ਨੂੰ ਹੁਣ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਮਾਹਲਾ ਐਂਡ ਕੰਪਨੀ ਜਿਹੜੀ ਹੈ ਬਹੁਤ ਤਜਰਬੇਕਾਰ ਇਹਦੇ ਵਰਕਰ। ਕੰਪਨੀ ਦੇ ਵਰਕਰ ਸਾਈਟ ਦੇ ਉੱਪਰ ਪਹੁੰਚ ਚੁੱਕੇ ਹੈ ਔਰ ਬਹੁਤ ਜਲਦ ਤੁਹਾਨੂੰ ਇਹ ਬਿਲਡਿੰਗ ਜਿਹੜੀ ਹੈ ਉੱਪਰ ਚੱਕਦੀ ਹੋਈ ਲਾਈਵ ਦਿਖਾਵਾਂਗੇ। ਸੋ ਤੁਸੀਂ ਜੁੜੇ ਰਹੋ ਮਾਹਲਾ ਐਂਡ ਕੰਪਨੀ ਦੇ ਇਸ ਵਲੌਗ ਦੇ ਨਾਲ। ਕਿਹੜੀ ਜਗ੍ਹਾ ਤੋਂ ਤੁਸੀਂ ਮੇਰਾ ਵੀਰ? ਸ਼ਾਹਬਾਦ। ਔਰ ਕਿੰਨੇ ਕੁ ਸਾਲਾਂ ਤੋਂ ਜੁੜੇ ਹੋ ਇਸ ਕੰਪਨੀ ਨਾਲ? ਕਿਸੇ ਤਰ੍ਹਾਂ ਦੀ ਕੋਈ ਦਿੱਕਤ ਫਿੱਕਤ ਤਾਂ ਨਹੀਂ? ਸਹੀ ਚੱਲ ਰਿਹਾ ਸਾਰਾ ਕੰਮ ਕਾਰ? ਸਾਰਾ ਕੰਮ ਵਧੀਆ ਹੈ ਔਰ ਕਿਤੇ ਨਾ ਕਿਤੇ ਬਹੁਤ ਮਿਹਨਤੀ ਟੀਮ ਹੈ। ਔਰ ਜਿਹੜੀ ਬਿਲਡਿੰਗ ਹੈ ਇਹ ਵੀ ਜਿਹੜੀ ਅੱਜ 5-7 ਦਿਨਾਂ ਤੱਕ ਇਹ ਬਿਲਡਿੰਗ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਕੰਪਲੀਟ ਹੋ ਜਾਣੀ ਹੈ। ਮਾਹਲਾ ਐਂਡ ਕੰਪਨੀ ਦੇ ਜੁਝਾਰੂ ਵਰਕਰ ਤੁਸੀਂ ਬਿਲਕੁਲ ਲਾਈਵ ਦੇਖ ਰਹੇ ਹੋ ਔਰ ਬਿਲਡਿੰਗ ਨੂੰ ਚੱਕਦੇ ਹੋਏ। ਬਾਈ ਜੀ, ਕੀ ਨਾਮ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਆਪਣਾ ਕੁਰੂਕਸ਼ੇਤਰਾ।
ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਹੋ ਇਹ?
ਇਹ ਹੋ ਗਏ 8 ਸਾਲ ਜੀ।
ਠੀਕ ਹੈ, ਕੋਈ ਅੱਜ ਤੱਕ ਕੋਈ ਇਦਾਂ ਦੀ ਪ੍ਰੋਬਲਮ ਤਾਂ ਨਹੀਂ ਆਈ ਕੋਈ?
ਕੋਈ ਦਿੱਕਤ ਨਹੀਂ ਹੈਗੀ ਜੀ।
ਮਤਲਬ ਕਿਤੇ ਨਾ ਕਿਤੇ ਡਰ ਤਾਂ ਬਣਿਆ ਰਹਿੰਦਾ?
ਨਹੀਂ ਜੀ, ਕੋਈ ਨਹੀਂ।
ਕੋਈ ਡਰ ਨਹੀਂ ਬਣਿਆ ਰਹਿੰਦਾ। ਕੀ ਫੀਲ ਕਰਦੇ ਹੋ ਔਰ ਕਿਦਾਂ ਦਾ, ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਹੋ?
ਬਹੁਤ ਵਧੀਆ ਜੀ, 10 ਸਾਲਾਂ ਤੋਂ ਕੰਮ ਕਰਦੇ ਆ ਜੀ।
ਕੋਈ ਦਿੱਕਤ ਫਿੱਕਤ ਤਾਂ ਨਹੀਂ?
ਕੋਈ ਦਿੱਕਤ ਨਹੀਂ ਹੈ ਜੀ, ਬਿਲਕੁਲ ਓਕੇ ਕੰਮ ਹੈ ਜੀ।
ਠੀਕ ਹੈ, ਠੀਕ ਹੈ, ਮਤਲਬ ਸੇਫ ਹੈ ਸਾਰਾ ਕੰਮ?
ਹਾਂ, ਸੇਫ ਹੈ ਜੀ, ਕੋਈ ਦਿੱਕਤ ਨਹੀਂ।
ਓਕੇ, ਓਕੇ, ਓਕੇ। ਸੋ ਸਾਰਾ ਕੰਮ ਸੇਫ ਹੈ, ਕੋਈ ਦਿੱਕਤ ਫਿੱਕਤ ਨਹੀਂ ਔਰ ਪ੍ਰਮਾਤਮਾ ਕਰੇ ਕੋਈ ਦਿੱਕਤ ਫਿੱਕਤ ਆਵੇ ਵੀ ਨਾ, ਕਿਉਂਕਿ ਗਰੀਬ ਘਰਾਂ ਨਾਲ ਰਿਲੇਟਡ ਜਿਹੜੇ ਇੱਥੇ ਮਜ਼ਦੂਰ ਕੰਮ ਕਰ ਰਹੇ ਨੇ, ਇਹਨਾਂ ਦੇ ਪਰਿਵਾਰ ਵੀ ਜਿਹੜੇ ਖੁਸ਼ ਰਹਿਣ ਔਰ ਵਸਦੇ ਰਹਿਣ। ਸ਼ਾਹਬਾਦ ਮਾਰਕੰਡਾ ਤੋਂ ਵਿਜੇ ਜੀ, ਔਰ ਦੇਖੋ ਕਿੱਥੇ ਉੱਪਰ ਚੜ੍ਹ ਕੇ ਜਿਹੜਾ ਉਹ ਜਿਹੜੇ ਜੱਕਾਂ ਦੇ ਨਾਲ ਹੈਲਪ ਜਿਹੜੀ ਉਹ ਬਿਲਡਿੰਗ ਦੀ ਕਰਦੇ ਹੋਏ, ਔਰ ਕਿਤੇ ਨਾ ਕਿਤੇ ਬਹੁਤ ਖਤਰਿਆਂ ਵਾਲਾ ਕੰਮ ਵੀ ਕਹਿ ਸਕਦੇ ਆ ਇਸ ਨੂੰ। ਮਾੜਾ ਜਿਹਾ ਵੀ ਕਿਤੇ ਕੋਈ ਸੱਜੇ ਖੱਬੇ ਕੰਮ ਹੁੰਦਾ ਤਾਂ ਜਿਹੜਾ ਉਹ ਖਤਰਾ ਬਣਿਆ ਰਹਿੰਦਾ। ਸੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ ਤੁਸੀਂ ਅਭਿਸ਼ੇਕ ਜੀ ਨੂੰ ਦੇਖ ਰਹੇ ਹੋ, ਜਿਹੜੇ ਕਿ ਬਹੁਤ ਮਿਹਨਤ ਦੇ ਨਾਲ ਇਸ ਬਿਲਡਿੰਗ ਨੂੰ ਉੱਪਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਜੱਕਾਂ ਦੀ ਮਦਦ ਦੇ ਨਾਲ। ਔਰ ਤੁਹਾਡੇ ਨਾਲ ਜਿਹੜੇ ਕੰਮ ਕਰ ਰਹੇ, ਇਹਨਾਂ ਦਾ ਕੀ ਨਾਮ ਹੈ? ਹਾਂਜੀ, ਅੰਕਿਤ। ਅੰਕਿਤ ਜੀ ਨੂੰ ਵੀ ਨਾਲ ਤੁਸੀਂ ਦੇਖ ਰਹੇ ਹੋ ਹੈਲਪ ਇਹਨਾਂ ਦੀ ਕਰਵਾਉਂਦੇ ਹੋਏ। ਆਸਾਨ ਤਰੀਕੇ ਦੇ ਨਾਲ ਔਰ ਬਹੁਤ ਜ਼ਿੰਮੇਵਾਰੀ ਦੇ ਨਾਲ ਮਾਹਲਾ ਐਂਡ ਕੰਪਨੀ ਦੇ ਵਰਕਰ ਕਰਦੇ ਆ। ਔਰ ਦੇਖੋ ਤੁਸੀਂ ਜੈਕ ਲੱਗੇ ਹੋਏ ਆ ਔਰ ਆਪਾਂ ਹੁਣ ਦੂਸਰੀ ਮੰਜ਼ਿਲ ਤੇ ਪਹੁੰਚ ਗਏ ਔਰ ਇੱਥੇ ਵੀ ਜਿਹੜੇ ਜੈਕ ਲੱਗੇ ਹੋਏ ਆ। ਬਿਲਕੁਲ ਲਾਈਵ ਤਸਵੀਰਾਂ, ਮਾਹਲਾ ਐਂਡ ਕੰਪਨੀ ਦੇ ਵਰਕਰ, ਜੁਝਾਰੂ ਵਰਕਰ ਕਹਿ ਲਓ, ਕਿਉਂਕਿ ਬਹੁਤ ਮਿਹਨਤ ਵਾਲਾ, ਬਹੁਤ ਰਿਸਕੀ ਕੰਮ ਹੁੰਦਾ। ਸੋ ਮਾਹਲਾ ਐਂਡ ਕੰਪਨੀ ਦੇ ਵਰਕਰ ਜਿਹੜੇ ਬਿਲਡਿੰਗ ਨੂੰ ਉੱਚਾ ਕਰ ਰਹੇ ਆ ਔਰ ਬਿਲਕੁਲ ਲਾਈਵ ਤਸਵੀਰਾਂ ਦੇਖੋ, ਬਾਈ ਜੀ ਹੁਣੀ ਕਿੱਥੇ ਉੱਪਰ ਚੜ੍ਹੇ ਹੋਏ ਆ ਔਰ ਬਿਲਕੁਲ ਹੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਹਲਾ ਐਂਡ ਕੰਪਨੀ ਦੇ ਵਲੌਗ ਤੋਂ। ਔਰ ਦੇਖੋ ਜੈਕਾਂ ਦੀ ਜਿਹੜੀ ਹੈਲਪ ਦੇ ਨਾਲ ਇਸ ਬਿਲਡਿੰਗ ਨੂੰ ਉੱਪਰ ਜਿਹੜਾ ਹੈ, ਜਿੰਨਾ ਚਾਹੋ ਉੱਪਰ ਕਰ ਸਕਦੇ ਹੋ। ਬਿਲਕੁਲ ਲਾਈਵ ਤਸਵੀਰਾਂ। ਕਿਤੇ ਨਾ ਕਿਤੇ ਖਤਰਿਆਂ ਦੇ ਨਾਲ ਜਿਹੜਾ ਹੈ, ਉਹ ਇਨਸਾਨ ਨੂੰ ਵਿਚਰਦੇ ਰਹਿਣਾ ਪੈਂਦਾ ਔਰ ਮਿਹਨਤ ਦੇ ਨਾਲ ਹੀ ਇਨਸਾਨ ਜਿਹੜਾ ਹੈ, ਉਹ ਅੱਗੇ ਵਧ ਸਕਦਾ। ਤਸਵੀਰਾਂ ਦਿਖਾ ਰਹੇ ਹਾਂ ਵੀ ਲੁਧਿਆਣਾ ਦੀ ਸਾਈਡ ਤੋਂ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਪੂਰਾ ਜਿਹੜਾ ਹੈ ਚਾਸੀ ਬਣਾ ਕੇ ਇੱਕ ਤਰ੍ਹਾਂ ਨਾਲ, ਜਿਸ ਤਰ੍ਹਾਂ ਆਪਾਂ ਇੱਕ ਮੋਟਰ ਜਾਂ ਕੋਈ ਟਰੱਕ ਤਿਆਰ ਕਰਦੇ ਹਾਂ ਜਾਂ ਕੋਈ ਟਰਾਲੀ ਤਿਆਰ ਕਰਦੇ ਹਾਂ, ਉਸ ਤਰ੍ਹਾਂ ਚਾਸੀ ਬਣਾ ਕੇ ਫਿਰ ਬਿਲਡਿੰਗ ਨੂੰ ਜਿਹੜਾ ਅਪਡੇਟ ਕਰਨਾ ਪੈਂਦਾ। ਮਾਹਲਾ ਐਂਡ ਕੰਪਨੀ the Puri team ਦੇ ਨਾਲ ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਨੀਵੀਆਂ ਜਿਹੜੀਆਂ ਹੋਈਆਂ ਕੋਠੀਆਂ, ਜਿਸ ਤਰ੍ਹਾਂ ਕਹਿ ਲਓ ਕਿ ਆਹ ਤੁਸੀਂ ਕੋਠੀ ਦੇਖ ਰਹੇ ਹੋ ਔਰ ਸੜਕ ਦੇ ਉੱਪਰ ਜਦੋਂ ਪਾਣੀ ਖੜ੍ਹ ਜਾਂਦਾ ਹੈ ਤਾਂ ਇਹ ਯਕੀਨਨ ਹੈ ਕਿ ਪਾਣੀ ਕੋਠੀ ਦੇ ਅੰਦਰ ਚਲਾ ਜਾਂਦਾ ਹੈ। ਡਬਲ ਪੋਰਸ਼ਨ ਕਰ ਰਹੇ ਹੋ ਤਾਂ ਹੋਰ ਕਿੰਨੀਆਂ ਕੁ ਮੰਜ਼ਿਲਾਂ ਦਾ ਜਿਹੜਾ ਤੇ ਤੁਸੀਂ ਕੰਮ ਕਰ ਸਕਦੇ ਹੋ?
ਭਾਈ ਇੱਕ ਤੋਂ ਲੈ ਕੇ ਪੰਜ ਮੰਜ਼ਿਲ ਤੱਕ ਕਰਦੇ हैं, ਚਾਰ ਮੰਜ਼ਿਲ ਵੀ, ਤਿੰਨ ਮੰਜ਼ਿਲ ਵੀ।
ਹੁਣ ਤੱਕ ਦੇ ਤਜਰਬੇ ਦੇ ਵਿੱਚ ਤੁਸੀਂ ਕਿੰਨੀਆਂ ਕੁ ਮੰਜ਼ਿਲਾਂ ਦਾ ਕੰਮ ਕੀਤਾ?
ਪੰਜ ਮੰਜ਼ਿਲ ਤੱਕ।
ਪੰਜ ਮੰਜ਼ਿਲ ਤੱਕ ਆਸਾਨੀ ਨਾਲ।
ਆਸਾਨੀ।
ਔਰ ਉਹ ਟਾਈਮ ਟੇਬਲ ਦਾ ਥੋੜ੍ਹਾ ਫਰਕ ਪੈ ਜਾਂਦਾ ਹੋਣਾ, ਜਿੱਦਾਂ ਹੁਣ ਇਹ ਮਹੀਨਾ ਸਵਾ ਮਹੀਨੇ ਦਾ ਟਾਈਮ ਲੱਗਿਆ ਇਸ
ਟਾਈਮ ਲੈਂਦੇ ਆ ਜੀ, ਬੜੀ ਬਿਲਡਿੰਗ ਆ, 40-45 ਦਿਨ 'ਚ।
40-45 ਦਿਨ ਚ ਕਰ ਦਿੰਦੇ ਹੋ। ਸੋ ਇੱਧਰ ਵੀਰ ਜੀ ਵੀ ਖੜ੍ਹੇ ਆ। ਸੋ ਦਲਵੀਰ ਵੀਰ ਜੀ, ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ। ਔਰ ਦੇਖੋ, ਅੱਜ ਕਾਫੀ ਇੱਥੇ ਲੇਬਰ ਲੱਗੀ ਹੋਈ ਹੈ, ਤੁਹਾਡੇ ਵਰਕਰ ਕੰਮ ਕਰ ਰਹੇ ਨੇ, ਹਨਾ? ਸੋ ਤੁਸੀਂ ਕੋਲ ਖੜ੍ਹ ਕੇ ਕੰਮ ਕਰਾ ਰਹੇ ਹੋ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਵਰਕਰ ਦੇ ਉੱਪਰ ਕਿਤੇ ਨਾ ਕਿਤੇ ਮਾਲਕ ਹੁੰਦਾ ਹੈ ਤਾਂ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਔਰ ਕੰਮ ਵੀ ਅੱਛਾ ਹੁੰਦਾ ਹੈ, ਹਨਾ? ਔਰ ਕੀ ਲੱਗਦਾ ਤੁਹਾਨੂੰ ਵੀ ਕਦੋਂ ਕੁ ਦਾ ਤੁਸੀਂ ਇਸ ਕੰਮ ਨੂੰ ਜੁਆਇਨ ਕੀਤਾ ਔਰ ਕੀ ਲੱਗਦਾ ਹੁਣ ਅੱਗੇ ਜਿਹੜੀਆਂ ਕੀ ਸੰਭਾਵਨਾ ਹੈ?
ਦੇਖੋ ਭੱਟੀ ਵੀਰ ਜੀ, ਅਸੀਂ ਜਦੋਂ ਇਸ ਲਾਈਨ ਦੇ ਵਿੱਚ ਆਏ ਹਾਂ, ਅੱਜ ਤੋਂ ਕੋਈ 20 ਕੁ ਸਾਲ ਪਲੱਸ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਉਦੋਂ ਕੁਛ ਹੋਰ ਸੀਗਾ ਸਿਸਟਮ, ਹੁਣ ਬਹੁਤ ਜ਼ਿਆਦਾ ਕੰਮ ਦੇ ਵਿੱਚ ਸੁਧਾਰ ਆਇਆ, ਬਹੁਤ ਜ਼ਿਆਦਾ ਤੇ ਪਹਿਲਾਂ ਨਾਲੋਂ। ਤੇ ਹੁਣ ਤਾਂ ਮੰਨ ਲਓ ਤੁਸੀਂ ਇਹ ਕਹਿ ਲਓ ਵੀ 0% ਰਿਸਕ ਤੇ ਕੰਮ ਕਰਦੇ ਹਾਂ ਅਸੀਂ, ਮਤਲਬ ਕੋਈ ਰਿਸਕ ਨਹੀਂ ਹੈਗਾ, ਬਿਲਕੁਲ ਪੂਰਾ ਕੰਪਲੀਟ ਕਰਕੇ ਚੱਲਦੇ ਹਾਂ ਕੰਮ ਨੂੰ। ਤੇ ਬਾਕੀ ਤੁਸੀਂ ਮੰਜ਼ਲਾਂ ਦੀ ਗੱਲ ਕਰਦੇ ਹੋ, ਮੰਜ਼ਲਾਂ ਤਾਂ ਮੰਨ ਲਓ ਅਸੀਂ ਇੱਕ ਬਿਲਡਿੰਗ ਕੀਤੀ ਸੀ ਕਲਕੱਤੇ ਦੇ ਵਿੱਚ, ਉਹ ਹੈਗੀ ਸੀ ਤੇ ਅੱਠ ਕੁ ਮੰਜ਼ਿਲ ਸੀਗਾ, ਫਲੈਟ ਸੀਗੇ ਅੱਠ ਮੰਜ਼ਲਾਂ।
ਹਾਂਜੀ।
ਤੇ ਉਹਦੀ ਅਸੀਂ ਮੰਨ ਲਓ ਉੱਥੇ ਕਵਰੇਜ ਨਹੀਂ ਕਰਾ ਸਕੇ ਉਸ ਬਿਲਡਿੰਗ ਦੀ, ਕੋਈ ਟਾਈਮ ਹੀ ਨਹੀਂ ਹੁੰਦਾ ਸੀ। ਬਿਲਡਿੰਗਾਂ ਇੱਕ ਮਹੀਨੇ ਦੇ ਵਿੱਚ ਘੱਟੋ ਘੱਟ 14-15 ਬਿਲਡਿੰਗਾਂ ਚੱਕਦੇ ਸੀ। ਚੇਨਈ ਦੇ ਵਿੱਚ ਕੰਮ ਚੱਲਦੇ ਨੇ, ਆਪਣੇ ਕੇਰਲ 'ਚ ਚੱਲਦੇ ਨੇ। ਕੋਈ ਬਿਲਡਿੰਗ ਪਿੱਛੇ ਕਰਨੀ ਆ, ਮੂਵ ਕਰਨੀ ਆ, ਮੂੰਹ ਘੁਮਾਉਣਾ ਬਿਲਡਿੰਗ ਦਾ, ਉਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਹੈ ਨਾ।
ਔਰ ਜਿਹੜੀਆਂ ਲੇਬਰਾਂ ਨੇ ਤੁਹਾਡੇ ਕੋਲ ਪੱਕੀਆਂ ਕੰਮ ਕਰਦੀਆਂ ਨੇ?
ਸਾਡੇ ਕੋਲੇ ਲੇਬਰ ਪੱਕੀ, ਫੋਰਮੈਨ ਪੱਕੇ ਨੇ, ਮਿਸਤਰੀ ਪੱਕੇ ਨੇ। ਮਤਲਬ ਟਾਈਮ ਕਾਫੀ ਹੋ ਗਿਆ ਨਾ ਕੰਮ ਕਰਦੇ ਨੂੰ, ਮਤਲਬ ਤਜਰਬੇਕਾਰ ਤੇ ਸਟਾਫ ਆ, ਹਨਾ। ਤੇ ਕੋਈ ਐਸੀ ਗੱਲ ਨਹੀਂ ਹੈਗੀ। ਤੇ ਜਿੱਡੀ ਮਰਜ਼ੀ ਬਿਲਡਿੰਗ ਆ, 20-20 ਹਜ਼ਾਰ ਸਕੁਅਰ ਫੁੱਟ ਦੀ ਅਸੀਂ ਫੈਕਟਰੀਆਂ ਵੀ ਲਿਫਟ ਕੀਤੀਆਂ ਨੇ ਕੱਪੜੇ ਦੀ ਗੁੜਗਾਵਾਂ ਦੇ ਵਿੱਚ।
ਜੀ।
ਤੇ ਕੋਈ ਦਿੱਕਤ ਵਾਲੀ ਗੱਲ
ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਵੀ ਖਤਰੇ ਪਰੇਸ਼ਾਨੀ ਵਾਲੀ ਕੋਈ ਗੱਲਬਾਤ ਨਹੀਂ ਹੈ?
ਨਹੀਂ, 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 ਕੋਈ।
ਸੋ ਦਲਬੀਰ ਜੀ, ਇੱਕ ਵਾਰੀ ਆਪਣਾ ਪਲੀਜ਼ ਨੰਬਰ ਬੋਲ ਦਿਓ, ਕਿਉਂਕਿ ਕਈ ਮੇਰੇ ਵੀਰ ਜਿਨ੍ਹਾਂ ਨੂੰ ਪਤਾ ਨਹੀਂ ਹੈ ਵੀ ਇਸ ਤਰ੍ਹਾਂ ਦਾ ਵੀ ਕੋਈ ਪ੍ਰੋਸੀਜਰ ਹੁੰਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਸੋ ਅਕਸਰ ਨੀਵੀਆਂ ਰਹਿ ਜਾਂਦੀਆਂ ਨੇ, ਹਨਾ? ਸੋ ਨੰਬਰ ਇੱਕ ਵਾਰ ਜ਼ਰੂਰ ਬੋਲ ਦਿਓ ਪਲੀਜ਼।
ਇਹ ਵੀਰ ਜੀ, ਜਿਹੜਾ ਸਾਡਾ ਮੇਨ ਕੰਪਨੀ ਦਾ ਨੰਬਰ ਹੈਗਾ 9888578085।
ਜੀ, 98885 78085, ਠੀਕ ਹੈ ਜੀ।
ਤੇ ਬਾਕੀ ਇੱਕ ਵਾਰੀ ਹੋਰ ਮੈਂ ਰਿਪੀਟ ਕਰਦਾ ਇੰਗਲਿਸ਼ ਦੇ ਵਿੱਚ, 9888578085, ਤੇ ਦੂਜਾ ਨੰਬਰ ਹੈਗਾ 97813 78085।
ਜੀ।
ਤੇ ਇੰਗਲਿਸ਼ ਦੇ ਵਿੱਚ ਉਹਨੂੰ ਰਿਪੀਟ ਕਰ ਦਿੰਦਾ ਮੈਂ, 9781378085, ਠੀਕ ਹੈ ਜੀ।
ਇਸ ਨੰਬਰ ਤੇ ਕੰਟੈਕਟ
ਇਸ ਨੰਬਰ ਤੇ ਤੁਸੀਂ ਕੰਟੈਕਟ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਿਸੇ ਵੀ ਭੈਣ ਭਰਾ ਨੂੰ ਲੋੜ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ, ਠੀਕ।